ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਸੂਰਾ ਸੋ ਪਹਿਚਾਨੀਐ ਜੂ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਮਨੁੱਖਤਾ ਦੇ ਰਹਿਬਰ, ਸਾਂਝੀਵਾਲਤਾ ਦੇ ਪੈਗੰਬਰ, ਸਿਧਾਂਤਾਂ ਦੇ ਖਜ਼ਾਨੇ, ਤਪਦਿਆਂ ਹਿਰਦਿਆਂ ਨੂੰ ਠਾਰਨ ਵਾਲੇ ਗੁਰਤਾ ਗੱਦੀ ਤੇ ਬਿਰਾਜਮਾਨ ਜਗਤ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਗੋਦ ਦਾ ਆਨੰਦ ਮਾਣ ਰਹੇ ਸਤਸੰਗੀ ਜਨੋ, ਆਪਣੇ ਸਭ ਉੱਪਰ ਦਾਤਾ ਜੀ ਦੀ ਅਪਾਰ ਕਿਰਪਾ ਮਹਿਰਮਤ ਹੋਈ ਕਿ ਆਪਾਂ ਸਾਰਿਆਂ ਨੂੰ ਗੁਰੂ ਕੀ ਸ਼ਰਨ, ਗੁਰੂ ਕੀ ਸੰਗਤ ਨਸੀਬ ਹੋਈ। ਹਜ਼ੂਰ ਦੇ ਪਾਵਨ ਬਚਨ ਨੇ, ਵੱਡੇ ਭਾਗ ਭੇਟੇ ਗੁਰਦੇਵਾ। ਵੱਡੇ ਭਾਗਾਂ ਦੀ ਨਿਸ਼ਾਨੀ ਗੁਰੂ ਦੇ ਨਾਲ ਭੇਟ ਹੋਣੀ, ਗੁਰੂ ਦੇ ਨਾਲ ਮਿਲਾਪ ਹੋਣਾ। ਔਰ ਗੁਰੂ ਦੀ ਹਜ਼ੂਰੀ ਦੇ ਅੰਦਰ ਅੱਜ ਆਪਾਂ ਸਾਹਿਬ ਕਮਾਲ ਸਰਬੰਸਦਾਨੀ ਦੇ ਸਾਹਿਬਜ਼ਾਦੇ ਪੰਜ ਪਿਆਰੇ ਤੇ 40 ਮੁਕਤਿਆਂ ਦਾ ਜਿਹੜਾ ਸਫ਼ਰ ਸ਼ਹਾਦਤ ਪੋਹ ਦੇ ਮਹੀਨੇ ਚੋਂ ਆਰੰਭ ਹੁੰਦਾ ਹੈ, ਉਹਨੂੰ ਬੜੀ ਸ਼ਰਧਾ ਤੇ ਭਾਵਨਾ ਸਹਿਤ ਮਨਾ ਰਹੇ ਹਾਂ। ਮੇਰੇ ਤੋਂ ਪਹਿਲਾਂ ਪ੍ਰਸੰਗ ਕਵੀਸ਼ਰ ਜਥੇ ਨੇ ਛੋਟੇ ਸਾਹਿਬਜ਼ਾਦਿਆਂ ਦਾ ਸੁਣਾ ਦਿੱਤਾ ਹੈ। ਮੇਰੇ ਵੀਰ ਨੇ 5-10 ਮਿੰਟ ਦੀ ਹਾਜ਼ਰੀ ਵੱਡੇ ਸਾਹਿਬਜ਼ਾਦਿਆਂ ਦੇ ਸੰਬੰਧ ਦੇ ਵਿੱਚ ਸੁਣਾਉਣ ਦਾ ਯਤਨ ਕੀਤਾ ਹੈ। ਕੇਵਲ ਮੌਜੀ ਸਾਹਿਬ ਹਰੀ ਵੀ ਆ ਗਏ ਨੇ। ਕੇਵਲ ਆਪਾਂ 15 ਕੁ ਮਿੰਟ ਦੀ ਹਾਜ਼ਰੀ ਲਵਾਉਣੀ ਹੈ। ਰੱਜ ਕੇ ਭੈਣਾਂ ਨੂੰ ਬੇਨਤੀ ਹੈ, ਰੱਜ ਕੇ ਇਕਾਗਰਤਾ ਦੀ ਦਾਤ ਬਖਸ਼ੋ। ਵੇਖੋ, ਇਹ ਸੋਗ ਸਭਾ ਹੈ। ਇਹ ਆਪਾਂ ਮੇਰੇ ਪਾਤਸ਼ਾਹ ਨੇ ਆਪਣਾ ਸਰਬੰਸ ਵਾਰਿਆ। ਕਲਗੀਧਰ ਦੇ ਚਾਰ ਸਾਹਿਬਜ਼ਾਦੇ, ਦੋ ਚਮਕੌਰ ਦੀ ਗੜ੍ਹੀ ਦੇ ਵਿੱਚ ਖੜ ਕੇ ਸ਼ਹੀਦ ਹੁੰਦੇ ਨੇ ਤੇ ਦੋ ਸਰਹੰਦ ਦੀਆਂ ਨੀਹਾਂ ਦੇ ਵਿੱਚ, ਦੋ ਲੜ ਕੇ ਸ਼ਹੀਦ ਹੁੰਦੇ ਨੇ ਤੇ ਦੋ ਖੜ ਕੇ ਸ਼ਹੀਦ ਹੁੰਦੇ ਨੇ। ਤੇ ਮੇਰੇ ਪਾਤਸ਼ਾਹ ਨੇ ਚਾਰ ਵਾਰ ਕੇ ਤੇ ਸਾਡੇ ਵੱਲ ਹੱਥ ਕਰਕੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਜੇ ਆਪਾਂ ਅੱਜ ਸਿੱਖਿਆ ਨਾ ਲੈ ਕੇ ਗਏ, ਰੱਜ ਕੇ ਇਕਾਗਰਤਾ ਦੀ ਦਾਤ ਬਖਸ਼ੋ। ਮੈਂ ਵੇਖ ਰਿਹਾ ਭੈਣਾਂ, ਗੱਲਾਂ ਕਦੀ ਨਹੀਂ ਮੁੱਕਦੀਆਂ, ਬੰਦਾ ਮੁੱਕ ਜਾਂਦਾ ਹੈ। ਮੈਂ ਰਾਤੀ ਵੀ ਬੇਨਤੀ ਕੀਤੀ ਸੀ, ਕਬੀਰ ਸਾਹਿਬ ਕਹਿੰਦੇ ਕੋਈ ਬੰਦਾ ਸੀ, ਘਰੋਂ ਕਣਕ ਚੱਕੀ ਚੱਕੀ ਤੇ ਲੈ ਕੇ ਗਿਆ। ਚੱਕੀ ਵਾਲੇ ਨੇ ਕੀ ਕੀਤਾ, ਉਹ ਕਣਕ ਦਾ ਆਟਾ ਪੀਸਤਾ। ਕਹਿੰਦੇ ਉਹਦੇ ਕੋਲ ਖੜਿਆਂ ਖੜਿਆਂ ਜਿਹੜੇ ਦਾਣੇ ਮੂੰਹ 'ਚ ਪਾ ਕੇ ਚਿੱਥ ਲਏ, ਉਹਦੇ ਕੰਮ ਆ ਗਏ, ਕਿਉਂਕਿ ਰਸਤੇ ਦੇ ਵਿੱਚ ਆਟਾ ਲੈ ਕੇ ਜਾ ਰਿਹਾ ਸੀ, ਚਿੱਕੜ ਦੇ ਵਿੱਚ ਪੈਰ ਤਿਲਕ ਜਾਂਦਾ, ਆਟਾ ਸਾਰਾ ਚਿੱਕੜ ਦਾ ਰੂਪ ਹੋ ਜਾਂਦਾ। ਜਿਉਂ-ਜਿਉਂ ਇਕੱਠਾ ਕਰਦਾ, ਆਟਾ ਚਿੱਕੜ ਦਾ ਰੂਪ ਹੋਈ ਜਾਂਦਾ ਹੈ। ਮੱਥੇ ਤੇ ਹੱਥ ਮਾਰ ਕੇ ਕਹਿੰਦਾ, ਪੀਸਤ ਪੀਸਤ ਚਾਬਿਆ ਸੋਈ ਨਿਭਿਓ ਸਾਥ। ਕਬੀਰ ਕੀਚਰ ਆਟਾ ਗਿਰ ਪਰਿਓ, ਕਿਛੂ ਨ ਆਇਓ ਹਾਥ, ਪੀਸਤ ਪੀਸਤ ਚਾਬਿਆ ਸੋਈ ਨਿਭਿਓ ਸਾਥ। ਇਹ ਜਿਹੜੀਆਂ ਘੜੀਆਂ ਪੀਸਤ ਪੀਸਤ ਚਾਬਿਆਂ ਵਾਲੀਆਂ ਤੇ ਜਿਹੜੀਆਂ ਸਾਡੀਆਂ ਗੱਲਾਂ ਉਹ ਚਿੱਕੜ 'ਚ ਹੱਥ ਮਾਰਨ ਵਾਲੀਆਂ। ਰੱਜ ਕੇ ਇਕਾਗਰਤਾ ਦੀ ਦਾਤ ਬਖਸ਼ਦੇ ਹੋ, ਗੁਰਫਤਿਹ ਦੀ ਸਾਂਝ ਪਾਓ। ਸਰਬੱਤ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਮੈਂ ਰਾਤ ਵੀ ਬੇਨਤੀ ਕੀਤੀ ਸੀ, ਘਰ ਛੱਡਣੇ ਬੜੇ ਔਖੇ ਨੇ। ਹਾਲਾਂਕਿ ਅਸੀਂ ਵਿਦੇਸ਼ਾਂ ਦੇ ਵਿੱਚ ਕਮਾਈ ਕਰਨ ਲਈ ਜਾਂਦੇ ਆ ਤੇ ਜਦੋਂ ਘਰ ਛੱਡਦੇ ਇੱਕ ਵਾਰ ਭੁੱਬ ਨਿਕਲਦੀ ਹੈ, ਰੋਣ ਨਿਕਲਦਾ। ਤੇ ਕਲਗੀਧਰ ਪਾਤਸ਼ਾਹ ਦੀਆਂ ਕਿੰਨੀਆਂ ਯਾਦਾਂ ਸੀ ਆਨੰਦਾਂ ਦੀ ਪੁਰੀ ਦੇ ਨਾਲ। ਪਰ ਜਦੋਂ ਹਕੂਮਤਾਂ ਨੇ ਕਿਹਾ ਛੱਡੋ, ਮੈਂ ਰਾਤੀ ਵੀ ਬੇਨਤੀ ਕੀਤੀ ਸੀ, ਮਹਿਸੂਸ ਕਰੋ ਅੱਤ ਦਰਜੇ ਦੀ ਠੰਡ ਹੋਵੇ, ਬਾਹਰ ਮੀਂਹ ਪੈਂਦਾ ਹੋਵੇ ਤੇ ਹਕੂਮਤ ਕਹੇ ਵੀ ਆਪਣਾ ਮਕਾਨ ਖਾਲੀ ਕਰੋ, ਘਰ ਛੱਡੋ, ਤੇ ਤੁਸੀਂ ਕਹੋ ਕਿਹਨੂੰ ਕਿਹਨੂੰ ਛੱਡਣਾ ਪਵੇਗਾ? ਕਹਿੰਦੇ ਬੱਚੇ ਤੋਂ ਲੈ ਕੇ ਬਜ਼ੁਰਗ, ਖਾਲੀ ਦਾ ਮਤਲਬ ਖਾਲੀ। ਕਿੰਨੇ ਸਮੇਂ ਲਈ? ਕਹਿੰਦੇ ਹਮੇਸ਼ਾ ਲਈ। ਕਹਿੰਦੇ ਜਾਈਏ ਕਿੱਥੇ? ਕਹਿੰਦੇ ਤੁਹਾਨੂੰ ਪਤਾ ਹੋਵੇ। ਮਹਿਸੂਸ ਕਰੋ, ਪਰ ਉਦੋਂ ਵੀ ਮੇਰੇ ਪਾਤਸ਼ਾਹ ਨੇ ਆਨੰਦਾਂ ਦੀ ਪੁਰੀ ਛੱਡੀ। ਸਰਸਾ ਨਦੀ ਤੇ ਪਰਿਵਾਰ ਦਾ ਵਿਛੋੜਾ ਪੈਂਦਾ ਹੈ, ਅੰਮ੍ਰਿਤ ਵੇਲਾ ਹੁੰਦਾ ਹੈ, ਇੱਕ ਪਾਸੇ ਫੌਜਾਂ ਲੜ ਰਹੀਆਂ, ਪਰ ਮੇਰੇ ਪਾਤਸ਼ਾਹ ਨੇ ਅੰਮ੍ਰਿਤ ਵੇਲੇ ਦੀ ਸੰਭਾਲ ਕਰਕੇ ਸਾਨੂੰ ਦੱਸਿਆ, ਕਹਿੰਦੇ ਭਲਿਆ ਤੇਰੇ ਤੇ ਏਡੀ ਵੱਡੀ ਭੀੜ ਪੈ ਜੇ, ਫੌਜਾਂ ਤੇਰੇ ਤੇ ਚੜੀਆਂ ਹੋਣ, ਘਰ ਤੇਰਾ ਉਜੜਿਆ ਹੋਵੇ, ਪਰ ਯਾਦ ਰੱਖੀ ਅੰਮ੍ਰਿਤ ਵੇਲੇ ਨੂੰ ਵਿਸਾਰੀ ਨਾ, ਅੰਮ੍ਰਿਤ ਵੇਲੇ ਦੀਆਂ ਬਾਣੀਆਂ ਨੂੰ ਵਿਸਾਰੀ ਨਾ। ਏਦੂੰ ਅੱਗੇ ਪਰਿਵਾਰ ਦਾ ਵਿਛੋੜਾ ਪੈਂਦਾ ਹੈ, ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ। ਪਰਿਵਾਰ ਵਿਛੋੜਾ ਗੁਰਦੁਆਰਾ ਅੱਜ ਵੀ ਇਸ ਗੱਲ ਦੀ ਗਵਾਹੀ ਭਰਦਾ ਹੈ ਵੀ ਮੇਰੇ ਪਾਤਸ਼ਾਹ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਚਮਕੌਰ ਦੀ ਗੜੀ ਦੇ ਵਿੱਚ ਪਹੁੰਚਦੇ ਨੇ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਦੇ ਨਾਲ ਸਰਸਾ ਨਦੀ ਦੇ ਨਾਲ ਚੱਲਦੇ ਚੱਲਦੇ ਜਿੱਥੇ ਸਰਸਾ ਨਦੀ ਬਿਆਸ ਦੇ ਵਿੱਚ ਫਨਾਹ ਹੋ ਜਾਂਦੀ ਏ, ਨਾਲ ਨਾਲ ਚੱਲਦੇ ਕੁੰਮੇ ਮਾਸ਼ਕੀ ਦੀ ਝੌਂਪੜੀ 'ਚ ਪਹੁੰਚਦੇ ਨੇ। ਗੁਰੂ ਮਾਤਾਵਾਂ ਭਾਈ ਮਨੀ ਸਿੰਘ ਦਾ ਦਿੱਲੀ ਨੂੰ ਰਵਾਨਾ ਹੋ ਜਾਂਦੇ ਨੇ। ਤੇ ਯਾਦ ਰੱਖਿਆ ਜੇ ਉਹ ਸਾਕਾ ਨਿੱਕੀਆਂ ਜਿੰਦਾਂ ਨੇ ਵੱਡੇ ਸਾਕਿਆਂ ਨੂੰ ਜਨਮ ਦਿੱਤਾ ਹੈ। ਮੈਂ ਰਾਤੀ ਵੀ ਬੇਨਤੀ ਕੀਤੀ ਸੀ, ਗੁਰੂ ਨਾਨਕ ਪਾਤਸ਼ਾਹ ਦੇ ਵੀ ਦੋ ਸਾਹਿਬਜ਼ਾਦੇ ਨੇ, ਗੁਰੂ ਅੰਗਦ ਪਾਤਸ਼ਾਹ ਦੇ ਵੀ, ਬਾਪੂ ਅਮਰਦਾਸ ਪਾਤਸ਼ਾਹ ਦੇ ਵੀ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਤਿੰਨ ਸਾਹਿਬਜ਼ਾਦੇ ਨੇ, ਪੰਚਮ ਪਾਤਸ਼ਾਹ ਦੇ ਇੱਕ ਸਾਹਿਬਜ਼ਾਦਾ ਹੈ, ਛੇਵੇਂ ਪਾਤਸ਼ਾਹ ਦੇ ਪੰਜ ਸਾਹਿਬਜ਼ਾਦੇ ਨੇ, ਸਤਮ ਪਾਤਸ਼ਾਹ ਦੇ ਦੋ, ਨੌਵੇਂ ਪਾਤਸ਼ਾਹ ਦੇ ਇੱਕ ਤੇ ਦਸਮ ਪਾਤਸ਼ਾਹ ਦੇ ਚਾਰ ਸਾਹਿਬਜ਼ਾਦਿਆਂ ਦਾ ਅਰਦਾਸ 'ਚ ਕਿਉਂ ਜ਼ਿਕਰ ਆਉਂਦਾ ਹੈ? ਉਹਨਾਂ ਦੀ ਕੁਰਬਾਨੀ ਦਾ ਜ਼ਿਕਰ ਆਉਂਦਾ ਹੈ। ਗਿਣਤੀ ਦੇ ਵਿੱਚ 22 ਸਾਹਿਬਜ਼ਾਦੇ ਨੇ, ਪਰ ਨਿੱਕੀਆਂ ਜਿੰਦਾਂ ਨੇ ਵੱਡੇ ਸਾਕਿਆਂ ਨੂੰ ਜਨਮ ਦਿੱਤਾ ਹੈ। ਉਹ ਸਾਨੂੰ ਦੱਸ ਗਏ, ਕਹਿੰਦੇ ਭਲਿਓ ਹੱਕਾਂ ਦੇ ਲਈ ਤੁਹਾਨੂੰ ਲੜਨਾ ਵੀ ਪੈਣਾ ਤੇ ਹੱਕਾਂ ਲਈ ਤੁਹਾਨੂੰ ਖੜਨਾ ਵੀ ਪੈਣਾ। ਪਰ ਜਿਵੇਂ ਹੁਣੇ ਮੇਰੇ ਤੋਂ ਪਹਿਲਾਂ ਵੀਰ ਦੱਸ ਕੇ ਗਿਆ ਨਾ, ਜਦੋਂ ਭੀੜ ਪੈਂਦੀ ਹੈ ਬੰਦੇ ਦੀਆਂ ਨਜ਼ਰਾਂ ਬਦਲ ਜਾਂਦੀਆਂ, ਬਿਪਤਾ ਵੇਲੇ ਪਛਾਣ ਹੁੰਦੀ ਸੱਜਣ ਦੀ। ਉਸ ਵੇਲੇ ਗੁਰੂ ਪਾਤਸ਼ਾਹ ਨੂੰ ਦਰਵਾਜ਼ੇ ਵੀ ਢੁੱਕੇ ਮਿਲੇ ਨੇ, ਜਿਹੜੇ ਕਿਸੇ ਵੇਲੇ ਕਹਿੰਦੇ ਸੀ ਨਾ ਪਾਤਸ਼ਾਹ ਸਾਡੀ ਪਰਖ ਕਰੋ। ਕਨੇਚ ਪਿੰਡ ਮਾਛੀਵਾੜੇ ਦਾ ਜ਼ਿਕਰ ਚੱਲਿਆ ਸੀ, ਮੇਰੇ ਵੀਰ ਨੇ ਕੀਤਾ। ਯਾਦ ਰੱਖਿਆ ਜੇ, ਗਨੀ ਖਾਂ ਤੇ ਨਬੀ ਖਾਂ ਦਾ ਜ਼ਿਕਰ ਆਇਆ ਵੀ ਮੇਰੇ ਪਾਤਸ਼ਾਹ ਨੂੰ ਮੋਢਿਆਂ ਤੇ ਚੱਕ ਕੇ ਉੱਚ ਦਾ ਪੀਰ ਬਣਾ ਕੇ ਲੈ ਕੇ ਗਏ। ਯਾਦ ਰੱਖਿਆ ਜੇ, ਮੋਢਿਆਂ ਤੇ ਚੱਕਣਾ ਕਿਤੇ ਸਿਰ ਦੇਣ ਤੋਂ ਘੱਟ ਨਹੀਂ ਸੀ। ਉਦੋਂ ਹਕੂਮਤਾਂ ਕਹਿੰਦੀਆਂ ਵੀ ਜਿਸ ਬੰਦੇ ਨੇ ਵੀ ਇਸ ਪਰਿਵਾਰ ਦੀ ਮਦਦ ਕੀਤੀ, ਕੋਹਲੂ 'ਚ ਪੀੜਿਆ ਜਾਏਗਾ। ਮੋਤੀ ਰਾਮ ਮਹਿਰਾ, ਸ਼ਹੀਦ ਮੋਤੀ ਰਾਮ ਮਹਿਰਾ ਤੇ ਉਹਦੇ ਪੁੱਤਰ ਨਰੈਣੇ ਦਾ ਜ਼ਿਕਰ ਕਰਨਾ ਵੀ ਬੜਾ ਜ਼ਰੂਰੀ ਹੈ। ਦੁੱਧ ਪਿਆਉਣਾ ਤੇ ਦੁੱਧ ਪਿਆਉਣ ਦੇ ਵਾਹ ਦੇ ਵਿੱਚ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜ ਦੇਣਾ। ਅੱਜ ਦੁੱਧ ਦੀ ਕੀਮਤ ਜੇ ਪੁੱਛਣੀ ਹੋਵੇ ਨਾ, ਅਸੀਂ ਕਹਿ ਦਿੰਦੇ ਦੁੱਧ ਬੜਾ ਮਹਿੰਗਾ ਹੋ ਗਿਆ ਜੀ, 50 ਰੁਪਏ ਹੋ ਗਿਆ, 60 ਰੁਪਏ ਹੋ ਗਿਆ, 70 ਰੁਪਏ ਹੋ ਗਿਆ। ਦੁੱਧ ਦੀ ਕੀਮਤ ਜੇ ਕਿਸੇ ਨੇ ਪੁੱਛਣੀ ਹੈ ਤੇ ਮੋਤੀ ਰਾਮ ਮਹਿਰਾ ਨੂੰ ਪੁੱਛੋ ਵੀ ਦੁੱਧ ਦੀ ਕੀਮਤ ਕੀ ਹੈ। ਕੰਘੇ ਦੀ ਕੀਮਤ ਕਿਸੇ ਨੇ ਪੁੱਛਣੀ ਤੇ ਪੀਰ ਬੁੱਧੂ ਸ਼ਾਹ ਨੂੰ ਪੁੱਛੋ ਕੀਮਤ ਕੀ ਹੈ ਕੰਘੇ ਦੀ। ਆਪਣੇ ਦੋ ਜਵਾਨ ਪੁੱਤਰ ਸ਼ਹੀਦ ਕਰਵਾਏ ਨੇ। ਜਿਨ੍ਹਾਂ ਨੇ ਇਹ ਚੀਜ਼ਾਂ ਦੀ ਕੀਮਤ ਪਾਈ, ਉਹਨਾਂ ਨੂੰ ਪਤਾ ਚੀਜ਼ਾਂ ਕੀਮਤੀ ਕਿੰਨੀਆਂ ਨੇ। ਤੇ ਕਨੇਚ ਪਿੰਡ ਜਦੋਂ ਮੇਰੇ ਪਾਤਸ਼ਾਹ ਮਾਛੀਵਾੜੇ ਦੇ ਜੰਗਲਾਂ ਦੇ ਵਿੱਚੋਂ ਗਣੀ ਖਾਂ ਤੇ ਨਬੀ ਖਾਂ ਉੱਚ ਦਾ ਪੀਰ ਬਣਾ ਕੇ ਭੇਜਦੇ ਨੇ ਨਾ, ਤੇ ਕਨੇਚ ਪਿੰਡ ਜਿਹੜਾ ਭਾਈ ਫੱਤਾ, ਜਿਹੜਾ ਮੇਰੇ ਪਾਤਸ਼ਾਹ ਨੂੰ ਕਿਸੇ ਵੇਲੇ ਕਹਿੰਦਾ ਸੀ, ਪਾਤਸ਼ਾਹ ਮੇਰੇ ਕੋਲ ਬੜੇ ਕੀਮਤੀ ਘੋੜੇ ਨੇ, ਤੂਫਾਨੀ ਘੋੜੇ ਨੇ, ਹਵਾ ਨੂੰ ਮਾਤ ਪਾਉਣ ਵਾਲੇ ਘੋੜੇ ਨੇ, ਪਾਤਸ਼ਾਹ ਕਿਰਪਾ ਕਰੋ ਮੈਂ ਤੁਹਾਨੂੰ ਭੇਟ ਕਰਨਾ ਚਾਹੁੰਦਾ। ਤੇ ਅੱਜ ਮੇਰੇ ਪਾਤਸ਼ਾਹ ਨੇ ਕਿਹਾ, ਕਹਿਣ ਲੱਗੇ, ਫਤਿਆ ਅੱਜ ਵੇਲਾ ਆ ਗਿਆ, ਮੈਨੂੰ ਘੋੜਾ ਚਾਹੀਦਾ। ਤੇ ਫੱਤੇ ਨੇ ਸੋਚਿਆ ਵੀ ਇੱਕ ਪਾਸੇ ਹਕੂਮਤ ਦਾ ਵੀ ਡਰ ਏ। ਯਾਦ ਰੱਖਿਆ ਜੇ, ਜਦੋਂ ਭੀੜ ਪੈਂਦੀ ਨਾ, ਫਿਰ ਸਰਕਾਰਾਂ ਹਕੂਮਤਾਂ ਦੇ ਵੀ ਡਰ ਮਾਰ ਜਾਂਦੇ ਨੇ ਬੰਦੇ। ਫੱਤੇ ਨੇ ਜਿਹੜਾ ਕੀਮਤੀ ਘੋੜਾ ਸੀ ਅੰਦਰ ਲੁਕਾ ਦਿੱਤਾ ਤੇ ਇੱਕ ਖੱਚਰ ਟਾਈਪ ਜਿਹਾ ਘੋੜਾ ਜਿਹਾ ਮੇਰੇ ਪਾਤਸ਼ਾਹ ਨੂੰ ਭੇਟ ਕੀਤਾ। ਤੇ ਮੇਰੇ ਪਾਤਸ਼ਾਹ ਨੇ ਵੇਖ ਕੇ ਕਿਹਾ, ਕਹਿਣ ਲੱਗੇ, ਤੈਨੂੰ ਮੇਰੇ ਸਟੇਟਸ ਦਾ ਪਤਾ ਨਹੀਂ? ਕਲਗੀਧਰ ਪਾਤਸ਼ਾਹ ਦੇ ਦਰਬਾਰ, ਗੁਰੂ ਦਰਬਾਰ ਦੇ ਵਿੱਚ ਕੀਮਤੀ ਤੋਂ ਕੀਮਤੀ ਘੋੜੇ, ਕੀਮਤੀ ਤੋਂ ਕੀਮਤੀ ਸ਼ਸਤਰ ਤੇ ਕੀਮਤੀ ਤੋਂ ਕੀਮਤੀ ਪੁਸ਼ਾਕਾਂ ਨੇ। ਜਿਹੜੇ ਜੰਗ ਨੇ ਨਾ, ਇਹ ਸੂਰਬੀਰ ਯੋਧਿਆਂ ਦੇ ਨਾਲ, ਇਹ ਚੰਗੇ ਹਥਿਆਰਾਂ ਤੇ ਚੰਗੇ ਘੋੜਿਆਂ ਦੇ ਨਾਲ ਜਿੱਤੇ ਜਾਂਦੇ ਨੇ। ਤੈਨੂੰ ਸਾਡੇ ਸਟੇਟਸ ਦਾ ਪਤਾ ਨਹੀਂ? ਯਾਦ ਰੱਖਿਆ ਜੇ, ਮੇਰੇ ਪਾਤਸ਼ਾਹ ਨੇ ਉਹ ਜਿਹੜੀ ਇਹਨੇ ਖੱਚਰ ਟਾਈਪ ਘੋੜਿਆ ਜਿਹਾ ਦਿੱਤਾ ਸੀ, ਮੇਰੇ ਪਾਤਸ਼ਾਹ ਨੇ ਪ੍ਰਵਾਨ ਨਹੀਂ ਕੀਤਾ। ਤੇ ਜਿਹੜਾ ਇਹਦਾ ਅਸਲੀ ਕੀਮਤੀ ਘੋੜਾ ਸੀ, ਭਾਈ ਸੰਤੋਖ ਸਿੰਘ ਚੂੜਾਮਣੀ ਸੂਰਜ ਪ੍ਰਕਾਸ਼ ਗ੍ਰੰਥ ਦੇ ਕਰਤਾ ਕਹਿੰਦੇ ਸੱਪ ਲੜ ਕੇ ਮਰਿਆ। ਅੱਗੇ ਫਿਰ ਪੀਰ ਨਗਾਈਆ ਜਦੋਂ ਆਲਮਗੀਰ ਪਹੁੰਚਦੇ ਨੇ, ਪੀਰ ਨਗਾਈਆ ਤੂਫਾਨੀ ਘੋੜਾ ਦਿੰਦਾ ਤੇ ਉਹਦੇ ਤੇ ਮੇਰੇ ਪਾਤਸ਼ਾਹ ਅੱਗੇ ਸਫ਼ਰ ਕਰਦੇ ਨੇ। ਯਾਦ ਰੱਖਿਆ ਜੇ, ਇਹ ਜਿਹੜਾ ਸਮਾਂ ਹੈ ਨਾ, ਇਹ ਦੱਸਿਆ ਮੇਰੇ ਪਾਤਸ਼ਾਹ ਨੇ ਵੀ ਜਦੋਂ ਬਿਪਤਾ ਪੈਂਦੀ ਹੈ ਤੇ ਲੋਕਾਂ ਦੀਆਂ ਨਜ਼ਰਾਂ ਬਦਲ ਜਾਂਦੀਆਂ, ਵੇਖਣ ਦਾ ਨਜ਼ਰੀਆ ਬਦਲ ਜਾਂਦਾ ਹੈ, ਵਰਤਣ ਦੇ ਢੰਗ ਬਦਲ ਜਾਂਦੇ ਨੇ। ਪਰ ਮੇਰੇ ਪਾਤਸ਼ਾਹ ਨੇ ਆਪਣਾ ਸਰਬੰਸ ਵਾਰਿਆ। ਪੁੱਤਰ ਵਾਰਨੇ ਬੜੇ ਔਖੇ ਜੇ, ਲੋਕੀ ਪੁੱਤਰਾਂ ਤੋਂ ਬੜਾ ਕੁਝ ਵਾਰਦੇ ਨੇ। ਇੱਕ ਪਿਤਾ ਆਪਣੇ ਪੁੱਤਰ ਤੋਂ ਨੋਟ ਵਾਰਦਾ ਤੁਸੀਂ ਵੇਖਿਆ ਹੋਵੇਗਾ ਕਿਸੇ ਖੁਸ਼ੀ ਦੇ ਪ੍ਰੋਗਰਾਮ ਦੇ।
ਉਹ ਪਿਤਾ ਦੱਸਦਾ, ਕਹਿੰਦਾ ਪੁੱਤਰਾ, ਇਹਨਾਂ ਨੋਟਾਂ ਨੂੰ ਕਮਾਉਣ ਦੇ ਲਈ ਮੈਂ ਬੜੀ ਮੁਸ਼ੱਕਤ ਮਿਹਨਤ ਕੀਤੀ ਹੈ, ਬੜੀਆਂ ਠੱਗੀਆਂ ਠੋਰੀਆਂ ਵੀ ਮਾਰੀਆਂ, ਬਹੁ ਪਰਪੰਚ ਕਰ ਪਰਤਨ ਦਿਆਵੈ, ਪਰ ਯਾਦ ਰੱਖ ਪੁੱਤਰਾ, ਇਹ ਪੈਸਾ ਕੀਮਤੀ ਬੜਾ ਹੈ, ਪਰ ਤੇਰੇ ਤੋਂ ਵੱਧ ਕੀਮਤ ਨਹੀਂ ਰੱਖਦਾ, ਮੈਂ ਤੇਰੇ ਤੋਂ ਵਾਰ ਕੇ ਸੁੱਟਦਾ। ਲੋਕੀ ਪੁੱਤਰਾਂ ਤੋਂ ਬੜਾ ਕੁਝ ਵਾਰਦੇ ਨੇ, ਪਰ ਕੋਈ ਪੁੱਤਰ ਨਹੀਂ ਜੇ ਵਾਰਦਾ। ਪੁੱਤਰ ਵਾਰਨੇ ਜੇ ਕਿਸੇ ਦੇ ਹਿੱਸੇ ਵਿੱਚ ਆਏ ਤੇ ਕਲਗੀਧਰ ਪਾਤਸ਼ਾਹ ਦੇ ਹਿੱਸੇ ਵਿੱਚ ਆਏ ਨੇ। ਚਮਕੌਰ ਦੀ ਗੜ੍ਹੀ ਦੇ ਵਿੱਚ ਪੰਜਾਂ ਪਿਆਰਿਆਂ ਦੇ ਜਥੇਦਾਰ ਨੇ ਭਾਈ ਦਇਆ ਸਿੰਘ ਨੇ ਆ ਕੇ ਬੇਨਤੀ ਕੀਤੀ, ਕਹਿਣ ਲੱਗੇ ਦਾਤਾ ਜੀ, ਦੋ ਸਾਹਿਬਜ਼ਾਦੇ ਆਪਣੇ ਤੋਂ ਵਿਛੜ ਚੁੱਕੇ ਨੇ, ਪਤਾ ਨਹੀਂ ਅੱਜ ਕਿਸ ਹਾਲਤ ਦੇ ਵਿੱਚ ਨੇ, ਇਸ ਜਹਾਨ ਦੇ ਵਿੱਚ ਹੈ ਵੀ ਨੇ ਕਿ ਨਹੀਂ, ਜਿਹੜੇ ਦੋ ਸਾਹਿਬਜ਼ਾਦੇ ਨੇ ਇਹਨਾਂ ਨੂੰ ਆਪਾਂ ਸਾਂਭ ਲਈਏ। ਤੇ ਮੇਰੇ ਪਾਤਸ਼ਾਹ ਨੇ ਉਦੋਂ ਜਵਾਬ ਦਿੱਤਾ, ਕਹਿਣ ਲੱਗੇ ਦਇਆ ਸਿੰਘ, ਮੈਨੂੰ ਲੋਕ ਬਾਦਸ਼ਾਹ ਦਰਵੇਸ਼ ਕਹਿੰਦੇ ਨੇ, ਮੈਂ ਸਿੱਖਾਂ ਤੇ ਪੁੱਤਾਂ 'ਚ ਕੋਈ ਫਰਕ ਨਹੀਂ ਰੱਖਣਾ। ਕੋਈ ਇਹ ਨਾ ਕਵੇ ਵੀ ਪਾਤਸ਼ਾਹ ਨੇ ਸਿੰਘ ਮਰਵਾ ਦਿੱਤੇ ਤੇ ਆਪਣੇ ਪੁੱਤ ਬਚਾ ਲਏ। ਮੈਂ ਬਾਦਸ਼ਾਹ ਦਰਵੇਸ਼ ਲੋਕਾਂ ਨੇ ਮੈਨੂੰ ਨਾਮ ਦਿੱਤਾ ਹੈ, ਮੈਂ ਕੋਈ ਦੁਨਿਆਵੀ ਬਾਦਸ਼ਾਹ ਨਹੀਂ ਵੀ ਮਰਵਾਉਣੇ ਹੋਣ ਤੇ ਲੋਕਾਂ ਦੇ ਪੁੱਤ ਤੇ ਤਾਜ ਪੋਸ਼ੀਆਂ ਕਰਨੀਆਂ ਹੋਣ ਤੇ ਆਪਣੇ ਪੁੱਤ। ਅੱਜ ਦੇ ਹੁਕਮਰਾਨ ਕੀ ਕਰਦੇ ਨੇ, ਅੱਜ ਦੇ ਲੀਡਰ ਕੀ ਕਰਦੇ, ਮਰਵਾਉਣੇ ਹੁੰਦੇ ਨੇ ਤੇ ਤੁਹਾਡੇ ਪੁੱਤ ਹੁੰਦੇ ਨੇ, ਤੇ ਟਿਕਟਾਂ ਦੇਣੀਆਂ, ਤਾਜ ਪੋਸ਼ੀਆਂ ਕਰਨੀਆਂ ਤੇ ਉਹਨਾਂ ਦੇ ਆਪਣੇ ਪੁੱਤ ਹੁੰਦੇ ਨੇ। ਪਰ ਮੇਰੇ ਪਾਤਸ਼ਾਹ ਕਹਿੰਦੇ, ਲੋਕ ਮੈਨੂੰ ਬਾਦਸ਼ਾਹ ਦਰਵੇਸ਼ ਕਹਿੰਦੇ ਨੇ, ਦਇਆ ਸਿੰਘ, ਮੈਂ ਸਿੱਖਾਂ ਤੇ ਪੁੱਤਾਂ ਦੇ ਵਿੱਚ ਫਰਕ ਨਹੀਂ ਰੱਖਣਾ। ਇੰਨੇ ਨੂੰ ਬਾਬਾ ਅਜੀਤ ਸਿੰਘ ਆ ਕੇ ਕਹਿੰਦੇ, ਪਾਤਸ਼ਾਹ ਮੇਰਾ ਨਾਮ ਤੁਸੀਂ ਰੱਖਿਆ ਸੀ, ਨਾਮ ਕਾ ਅਜੀਤ ਹੂੰ, ਜੀਤਾ ਨਹੀਂ ਜਾਊਂਗਾ, ਜੀਤ ਵੀ ਗਿਆ ਅਗਰ ਜੀਤਾ ਨਹੀਂ ਆਊਂਗਾ। ਪਾਤਸ਼ਾਹ ਮੈਂ ਆਪਣੇ ਨਾਂ ਦੀ ਲਾਜ ਰੱਖਣਾ ਚਾਹੁੰਦਾ, ਮੈਨੂੰ ਆਸ਼ੀਰਵਾਦ ਦਿਓ, ਮੈਂ ਮੈਦਾਨੇ ਜੰਗ ਦੇ ਅੰਦਰ ਜਾਣਾ ਚਾਹੁੰਦਾ। ਮੇਰੇ ਪਾਤਸ਼ਾਹ ਨੇ ਹੇਕਣਾ ਲਾ ਕੇ ਕਿਹਾ, ਕਹਿਣ ਲੱਗੇ ਜੀ ਅਜੀਤ ਸਿਆਂ, ਮੈਨੂੰ ਤੇਰੇ ਤੇ ਫਖਰ ਏ, ਤੇਰੀਆਂ ਰਗਾਂ ਦੇ ਵਿੱਚ ਮੇਰਾ ਖੂਨ ਏ। ਜੇ ਕਿਤੇ ਮੈਂ ਤੈਨੂੰ ਕਹਿੰਦਾ ਮੈਦਾਨੇ ਜੰਗ ਦੇ ਅੰਦਰ ਜਾਣਾ ਤੇ ਕਵੀਆਂ ਨੇ ਪਤਾ ਨਹੀਂ ਕੀ ਲਿਖ ਦੇਣਾ ਸੀ ਵੀ ਗੁਰੂ ਸਾਹਿਬ ਨੇ ਧੱਕੇ ਦੇ ਨਾਲ ਆਪਣੇ ਪੁੱਤਰਾਂ ਨੂੰ ਤੋਰਿਆ, ਪਰ ਮੈਨੂੰ ਫਖਰ ਏ, ਤੇਰੀਆਂ ਰਗਾਂ ਦੇ ਵਿੱਚ ਮੇਰਾ ਖੂਨ ਏ, ਤੂੰ ਆਪ ਕਿਹਾ ਮੈਂ ਸ਼ਹਾਦਤ ਦਾ ਜਾਮ ਪੀਣਾ ਚਾਹੁੰਦਾ, ਆਪਣੇ ਹੱਥੀਂ ਤਿਆਰ ਕਰਕੇ ਮੈਦਾਨੇ ਜੰਗ ਦੇ ਅੰਦਰ ਤੋਰਿਆ। ਪਰ ਕਹਿੰਦੇ ਪੁੱਤਰਾ ਮੇਰੀ ਆਖਰੀ ਇੱਛਾ ਹੈ, ਮੇਰੀ ਆਖਰੀ ਇੱਛਾ ਹੈ, ਮੈਂ ਤੈਨੂੰ ਮੈਦਾਨੇ ਜੰਗ ਦੇ ਅੰਦਰ ਲੜਦੇ ਨੂੰ ਵੇਖਣਾ ਚਾਹੁੰਦਾ, ਬਹਾਦਰਾਂ ਦੀ ਨਿਆਈ। ਤੇ ਦੂਸਰਾ, ਜਦੋਂ ਤੂੰ ਆਖਰੀ ਸਾਹਾਂ ਤੇ ਹੋਵੇਂ ਇੱਕ ਵਾਰ ਗੜ੍ਹੀ ਵੱਲ ਨੂੰ ਜ਼ਰੂਰ ਵੇਖੀਂ। ਮੇਰੀ ਦਿਲੀ ਇੱਛਾ ਹੈ ਜਦੋਂ ਤੂੰ ਆਖਰੀ ਸਾਹਾਂ ਤੇ ਹੋਵੇਂ ਤੇਰਾ ਮੁਖ ਮੇਰੇ ਵੱਲ ਹੋਵੇ। ਪਾਤਸ਼ਾਹ ਦਾ ਥਾਪੜਾ ਲੈ ਕੇ ਮੈਦਾਨੇ ਜੰਗ ਦੇ ਅੰਦਰ ਬਾਬਾ ਅਜੀਤ ਸਿੰਘ ਚੱਲਦੇ ਨੇ, ਦੁਸ਼ਮਣਾਂ ਦੇ ਆਹੂ ਲਾਹੁੰਦੇ ਹੋਏ ਇੰਨੀ ਬਹਾਦਰੀ ਦੇ ਨਾਲ ਲੜੇ ਵੀ ਮੇਰੇ ਪਾਤਸ਼ਾਹ ਨੇ ਗੜ੍ਹੀ ਦੇ ਵਿੱਚ ਖੜ ਕੇ ਅੱਲਾ ਯਾਰ ਖਾਂ ਜੋਗੀ ਕਹਿੰਦਾ, ਇਹ ਮੇਰੇ ਪਾਤਸ਼ਾਹ ਨੇ ਕਿਹਾ, ਕਹਿਣ ਲੱਗੇ ਸ਼ਾਬਾਸ਼ ਪਿਸ਼ਰ, ਕਿਆ ਖੂਬ ਲੜੇ ਹੋ, ਕਿਉਂ ਨਾ ਫਰਜ਼ੰਦ ਗੋਬਿੰਦ ਕੇ ਬੜੇ ਹੋ। ਕਹਿਣ ਲੱਗੇ ਬੜੀ ਬਹਾਦਰੀ ਦੇ ਨਾਲ ਪੁੱਤਰਾ ਲੜਿਆ ਤੂੰ, ਮੈਨੂੰ ਫਖਰ ਏ, ਤੂੰ ਮੇਰਾ ਵੱਡਾ ਪੁੱਤਰ ਏ।
ਤੇ ਯਾਦ ਰੱਖਿਆ ਜੇ, ਜਦੋਂ ਫਿਰ ਸਰੀਰ ਤੇ ਇੰਨੇ ਫੱਟ ਵੱਜੇ ਬਾਬਾ ਅਜੀਤ ਸਿੰਘ ਦੇ, ਜਦੋਂ ਫੱਟਾਂ ਦਾ ਤਾ ਨਾ ਝੱਲਦੇ ਹੋਏ, ਜਦੋਂ ਆਖਰੀ ਸਾਹਾਂ ਤੇ ਸੀ, ਧਰਤੀ ਤੇ ਡਿੱਗਣ ਤੋਂ ਪਹਿਲਾਂ ਇੱਕ ਵਾਰ ਗੜ੍ਹੀ ਵੱਲ ਵੇਖਿਆ, ਮੇਰੇ ਪਾਤਸ਼ਾਹ ਦੇ ਮੁਖ ਵੱਲ ਵੇਖਿਆ, ਤੇ ਮੇਰੇ ਪਾਤਸ਼ਾਹ ਨੇ ਜਦੋਂ ਵੇਖਿਆ ਵੀ ਮੇਰਾ ਪੁੱਤ ਮੇਰੇ ਵੱਲ ਵੇਖ ਰਿਹਾ, ਤੇ ਮੇਰੇ ਪਾਤਸ਼ਾਹ ਨੇ ਜੈਕਾਰਾ ਛੱਡਿਆ, ਕਹਿੰਦੇ ਬੋਲੇ ਸੋ ਨਿਹਾਲ। ਮਾਨੋ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਹੋਵੇ ਵੀ ਦਾਤਾ ਤੇਰੇ ਪੁੱਤਰ ਸੀ, ਤੇਰਾ ਪੁੱਤਰ ਸੀ ਬਾਬਾ ਅਜੀਤ ਸਿੰਘ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭ ਗਈ। ਤੇ ਸਿੰਘਾਂ ਨੂੰ ਕਿਹਾ, ਕਹਿਣ ਲੱਗੇ ਸਿੰਘੋ ਦਇਆ ਸਿੰਘ ਮੈਨੂੰ ਵਧਾਈ ਦੇਵੋ। ਤੇ ਬਾਬਾ ਦਇਆ ਸਿੰਘ ਜਿਹੜੇ ਸਨ ਪੰਜ ਪਿਆਰਿਆਂ ਦੇ ਜਥੇਦਾਰ, ਬੜਾ ਮਨ ਭਰ ਕੇ ਕਹਿੰਦੇ, ਕਹਿਣ ਲੱਗੇ ਦਾਤਾ ਜੀ ਦੁਨੀਆ ਦਾ ਦਸਤੂਰ ਏ, ਜਦੋਂ ਕੋਈ ਜਹਾਨ ਤੋਂ ਜਾਂਦਾ ਉਦੋਂ ਕੋਈ ਵਧਾਈ ਨਹੀਂ ਦਿੰਦਾ, ਜਦੋਂ ਪੁੱਤਰ ਦਾ ਜਨਮ ਹੁੰਦਾ ਦੁਨੀਆ ਵਧਾਈਆਂ ਦਿੰਦੀ ਏ। ਮੇਰੇ ਪਾਤਸ਼ਾਹ ਕਹਿੰਦੇ ਦਇਆ ਸਿੰਘ ਮੈਂ ਇਸ ਗੱਲੋਂ ਕਹਿਣਾ ਮੈਨੂੰ ਵਧਾਈ ਦਿਓ, ਮੇਰੇ ਪੁੱਤਰ ਨੇ ਮੇਰੇ ਨਾਮ ਦੇ ਵਿੱਚ ਵਾਧਾ ਕੀਤਾ। ਅੱਗੇ ਲੋਕ ਮੈਨੂੰ ਕਹਿੰਦੇ ਸਨ ਸ਼ਹੀਦ ਪਿਤਾ ਦਾ ਪੁੱਤਰ ਏ, ਅੱਜ ਤੋਂ ਮੈਨੂੰ ਲੋਕ ਕਿਹਾ ਕਰਨਗੇ ਸ਼ਹੀਦ ਪੁੱਤਰ ਦਾ ਪਿਤਾ। ਮੇਰੇ ਪੁੱਤਰ ਨੇ ਮੇਰੇ ਨਾਮ ਦੇ ਵਿੱਚ ਵਾਧਾ ਕੀਤਾ, ਮੈਂ ਇਸ ਗੱਲੋਂ ਕਹਿਣਾ ਮੈਨੂੰ ਵਧਾਈ ਦਿਓ। ਅਜੇ ਵਧਾਈਆਂ ਦਾ ਦੌਰ ਚੱਲ ਰਿਹਾ ਹੈ, ਇੰਨੇ ਨੂੰ ਬਾਬਾ ਜੁਝਾਰ ਸਿੰਘ ਆ ਕੇ ਮੇਰੇ ਪਾਤਸ਼ਾਹ ਨੂੰ ਹੱਥ ਜੋੜ ਕੇ ਕਹਿੰਦੇ, ਕਹਿਣ ਲੱਗੇ ਦਾਤਾ ਜੀ ਅੱਜ ਤੱਕ ਤੁਸੀਂ ਸਾਡੇ ਦੋਹਾਂ ਭਰਾਵਾਂ ਦੇ ਵਿੱਚ ਕੋਈ ਫਰਕ ਨਹੀਂ ਰੱਖਿਆ, ਇੱਕੋ ਜਿਹੇ ਘੋੜੇ, ਇੱਕੋ ਜਿਹੇ ਜੋੜੇ, ਇੱਕੋ ਜਿਹੇ ਤੀਰ ਕਮਾਨ, ਇੱਕੋ ਜਿਹੇ ਸ੍ਰੀ ਸਾਹਿਬ, ਅੱਜ ਤੱਕ ਤੁਸੀਂ ਸਾਡੀ ਪਰਵਰਿਸ਼ ਦੇ ਵਿੱਚ ਕੋਈ ਫਰਕ ਨਹੀਂ ਰੱਖਿਆ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਦਾਤਾ ਜੀ, ਸਾਡੀ ਸ਼ਹਾਦਤ ਦੋਵਾਂ ਭਰਾਵਾਂ ਦੇ ਵਿੱਚ ਵੀ ਕੋਈ ਫਰਕ ਨਾ ਰੱਖਿਆ ਜਾਵੇ। ਜੋੜੀਆਂ ਦਾ ਜ਼ਿਕਰ ਚੱਲਦਾ ਨਾ, ਮੇਰੇ ਤੋਂ ਪਹਿਲਾਂ ਵੀ ਕਵੀਸ਼ਰ ਸਿੰਘ ਕਹਿ ਰਹੇ ਸਨ ਜੋੜੀਆਂ, ਦੋ ਜੋੜੀਆਂ ਚਮਕੌਰ ਦੀ ਗੜ੍ਹੀ ਦੇ ਵਿੱਚ ਲੜੀਆਂ ਤੇ ਦੋ ਸਰਹੰਦ ਦੀਆਂ ਨੀਹਾਂ ਦੇ ਵਿੱਚ ਖੜੀਆਂ। ਕਿਸੇ ਨੇ ਲੜ ਕੇ ਧਰਮ ਨਿਭਾਇਆ ਤੇ ਕਿਸੇ ਨੇ ਖੜ ਕੇ ਧਰਮ ਨਿਭਾਇਆ। ਇਹ ਸੋਧਾ ਲਾਉਣ ਦੇ ਲਈ ਸਮੇਂ-ਸਮੇਂ ਤੇ ਅਕਾਲ ਪੁਰਖ ਜੋੜੀਆਂ ਭੇਜਦਾ। ਕਿਤੇ ਸੁੱਖੇ ਤੇ ਜਿੰਦੇ ਦੀਆਂ ਜੋੜੀਆਂ ਆਉਂਦੀਆਂ, ਸੁੱਖਾ ਸਿੰਘ ਤੇ ਮਹਿਤਾਬ ਸਿੰਘ ਦਾ ਮੱਸੇ ਰੰਗੜ ਦਾ ਸਿਰ ਲਾਹੁਣ ਵਾਸਤੇ ਵੀ ਜੋੜੀ ਆਉਂਦੀ ਏ। ਤੇ ਯਾਦ ਰੱਖਿਆ ਜੇ ਬੇਅੰਤ ਸਿੰਘ ਤੇ ਸਤਵੰਤ ਸਿੰਘ ਦੀ ਵੀ ਜੋੜੀ ਫਿਰ ਇੰਦਰਾ ਪਾਪਣ ਨੂੰ ਮਾਰਨ ਵਾਸਤੇ ਆਉਂਦੀ। ਗੁਰੂ ਪਾਤਸ਼ਾਹ ਬੋਤਾ ਸਿੰਘ ਤੇ ਗਰਜਾ ਸਿੰਘ ਦੀ ਵੀ ਜੋੜੀ ਸੀ। ਤੇ ਇੱਥੇ ਫਿਰ ਬਾਬਾ ਜੁਝਾਰ ਸਿੰਘ ਨੇ ਬੇਨਤੀ ਕੀਤੀ, ਕਹਿਣ ਲੱਗੇ ਦਾਤਾ ਜੀ ਸਾਡੇ ਦੋਹਾਂ ਭਰਾਵਾਂ ਦੀ ਜੋੜੀ ਏ, ਮੈਂ ਵੀ ਆਪਣੇ ਵੱਡੇ ਭਰਾ ਦੀ ਨਿਆਈਂ ਮੈਦਾਨੇ ਜੰਗ ਦੇ ਅੰਦਰ ਜੂਝਣਾ ਚਾਹੁੰਦਾ। ਮੈਨੂੰ ਮੇਰੀ ਦਾਦੀ ਨੇ ਦੱਸਿਆ ਸੀ ਤੇਰੇ ਪਿਤਾ ਨੇ ਤੇਰਾ ਨਾਮ ਰੱਖਿਆ ਜੁਝਾਰ, ਤੂੰ ਬੜਾ ਤਕੜਾ ਜੁਝਾਰੂ ਬਣੇਗਾ। ਤੇ ਮੇਰੇ ਪਾਤਸ਼ਾਹ ਨੇ ਕਿਹਾ, ਭਾਈ ਸੰਤੋਖ ਸਿੰਘ ਚੂੜਾਮਣੀ ਕਹਿੰਦੇ, ਪਾਤਸ਼ਾਹ ਨੇ ਕਿਹਾ, ਕਹਿਣ ਲੱਗੇ ਪੁੱਤਰ ਤੂੰ ਅਜੇ ਛੋਟਾ ਹੈ। ਕਹਿਣ ਲੱਗੇ ਮੈਂ ਛੋਟਾ ਜ਼ਰੂਰ ਹਾਂ, ਪਰ ਪਾਤਸ਼ਾਹ ਮੈਂ ਵੀ ਸ਼ਹਾਦਤ ਦਾ ਜਾਮ ਜੁਝਾਰੂਆਂ ਵਾਂਗੂ ਪੀਣਾ ਚਾਹੁੰਦਾ, ਮੈਂ ਵੀ ਆਪਣੇ ਜ਼ੋਹਰ ਵਿਖਾਵਾਂਗਾ ਮੈਦਾਨੇ ਜੰਗ ਦੇ ਅੰਦਰ। ਤੇ ਧੰਨ ਸਨ ਮੇਰੇ ਪਾਤਸ਼ਾਹ। ਯਾਦ ਰੱਖਿਆ ਜੇ ਮੈਂ ਪਹਿਲਾਂ ਬੇਨਤੀ ਕੀਤੀ, ਲੋਕੀ ਪੁੱਤਰਾਂ ਤੋਂ ਬੜਾ ਕੁਝ ਵਾਰਦੇ ਨੇ, ਪੁੱਤ ਨੂੰ ਮਾੜੀ ਜਿਹੀ ਝਰੀਟ ਆ ਜੇ ਤੇ ਸਾਰੀ ਰਾਤ ਨੀਂਦ ਨਹੀਂ ਆਉਂਦੀ। ਅਸੀਂ ਵੀ ਅੱਜ ਪੁੱਤਾਂ ਵਾਲੇ ਆ, ਪੁੱਤ ਬਿਮਾਰ ਹੋ ਜੇ ਤੇ ਸਾਰੀ ਰਾਤ ਸਰ੍ਹਾਣੇ ਜਾਗ ਕੇ ਕੱਢੀ ਦੀਏ। ਧੰਨ ਸੀ ਕਲਗੀਧਰ ਪਾਤਸ਼ਾਹ ਜਿਨ੍ਹਾਂ ਨੇ ਮੈਦਾਨੇ ਜੰਗ ਦੇ ਅੰਦਰ ਤੋਰਿਆ।
ਉਹਨਾਂ ਨੇ ਵੀ ਕਿਹਾ, ਕਹਿਣ ਲੱਗੇ, ਪਾਤਸ਼ਾਹ, ਮੇਰੇ ਲਈ ਕੋਈ ਹੁਕਮ ਹੋਵੇ, ਕੋਈ ਤੁਹਾਡੀ ਇੱਛਾ ਹੋਵੇ। ਤੇ ਅੱਲਾ ਯਾਰ ਖਾਂ ਜੋਗੀ ਲਿਖਦਾ, ਕਹਿੰਦੇ, "ख्वाहिश है तुझे मैदाने जंग में लड़ते हुए देखें।" ਕਹਿੰਦੇ, ਮੇਰੀ ਬੜੇ ਚਿਰ ਦੀ ਇੱਛਾ ਹੈ, ਮੈਂ ਤੈਨੂੰ ਮੈਦਾਨੇ ਜੰਗ ਦੇ ਅੰਦਰ ਲੜਦੇ ਨੂੰ ਵੇਖਾਂ। "आंख में तीर और सीने में नेज़े खाता हुआ देखें।" ਕੋਈ ਪਿਓ ਕਹਿ ਸਕਦਾ, ਅੱਖ ਦੇ ਵਿੱਚ ਤੇਰੇ ਤੀਰ ਤੇ ਸੀਨੇ ਦੇ ਵਿੱਚ ਨੇਜਾ? ਕਹਿਣ ਲੱਗਾ, ਕੋਈ ਇਹ ਨਾ ਕਵੇ ਵੀ ਕਲਗੀਧਰ ਪਾਤਸ਼ਾਹ ਦੇ ਪੁੱਤਰਾਂ ਦੇ ਪਿੱਠ ਦੇ ਵਿੱਚ ਭੱਜਦਿਆਂ ਦੇ ਵਾਰ ਹੋਏ ਨੇ, ਮੈਂ ਚਾਹੁੰਨਾ ਤੇਰੀ ਅੱਖ ਦੇ ਵਿੱਚ ਤੇ ਤੇਰੇ ਸੀਨੇ ਦੇ ਵਿੱਚ। ਬਾਬਾ ਜੁਝਾਰ ਸਿੰਘ ਨੂੰ ਆਸ਼ੀਰਵਾਦ ਦਿੱਤਾ ਹੈ, ਅਸੀਸਾਂ ਦੇ ਕੇ ਤੋਰਿਆ। ਉਹ ਵੀ ਜੁਝਾਰੂਆਂ ਵਾਂਗੂ ਮੈਦਾਨੇ ਜੰਗ ਦੇ ਅੰਦਰ ਲੜੇ ਨੇ। ਉਹੀ ਗੱਲ ਕਹੀ ਸੀ, ਕਹਿਣ ਲੱਗੇ, ਆਖਰੀ ਸਾਹਾਂ ਤੇ ਹੋਵੇਂ ਤੇ ਇੱਕ ਵਾਰ ਗੜ੍ਹੀ ਵੱਲ ਨੂੰ ਜ਼ਰੂਰ ਵੇਖੀਂ। ਬਾਬਾ ਜੁਝਾਰ ਸਿੰਘ ਜਦੋਂ ਦੁਸ਼ਮਣਾਂ ਦੇ ਆਹੂ ਲਾਉਂਦੇ ਹੋਏ ਛੋਟੀ ਉਮਰ ਦੇ ਵਿੱਚ, ਤੇ ਜਦੋਂ ਦੁਸ਼ਮਣਾਂ ਨੇ ਵੇਖਿਆ, ਟਿੱਡੀ ਦਲ ਉਹਨਾਂ ਵੇਖਿਆ ਵੀ ਗੁਰੂ ਪੁੱਤਰ ਏ, ਤੇ ਘੇਰਾ ਪਾ ਕੇ ਬੜੇ ਫੱਟ ਦੇ ਕੇ ਸ਼ਹੀਦ ਕੀਤਾ। ਪਰ ਜਦੋਂ ਆਖਰੀ ਸਾਹਾਂ ਤੇ ਸਨ, ਇੱਕ ਵਾਰ ਜਦੋਂ ਉਹਨਾਂ ਨੇ ਗੜ੍ਹੀ ਵੱਲ ਆਪਣੇ ਗੁਰੂ ਪਿਤਾ ਨੂੰ ਵੇਖਿਆ ਤੇ ਗੁਰੂ ਪਿਤਾ ਨੇ ਫਿਰ ਜੈਕਾਰਾ ਛੱਡਿਆ, ਕਹਿੰਦੇ, ਬੋਲੇ ਸੋ ਨਿਹਾਲ। ਮਾਨੋ ਜੈਕਾਰਾ ਛੱਡ ਕੇ ਉਸ ਅਕਾਲ ਪੁਰਖ ਦਾ ਸ਼ੁਕਰ ਕੀਤਾ ਹੋਵੇ। ਗੁਰੂ ਨੇ ਪੁੱਤਰ ਵਾਰ ਕੇ ਵੀ ਮਾਲਕ ਦਾ ਸ਼ੁਕਰਾਨਾ ਕੀਤਾ। ਅੱਜ ਸਾਨੂੰ ਪੁੱਤਰ ਮਿਲਦੇ ਨੇ ਤੇ ਅਸੀਂ ਸ਼ੁਕਰ ਨਹੀਂ ਕਰਦੇ, ਸ਼ਰਾਬਾਂ ਦੇ ਦੌਰ ਚੱਲ ਜਾਂਦੇ ਨੇ, ਡੀਜਿਆਂ ਦੇ ਦੌਰ ਚੱਲ ਜਾਂਦੇ ਨੇ। ਜਿਹੜੀ ਚੀਜ਼ ਤੋਂ ਮੇਰੇ ਪਾਤਸ਼ਾਹ ਨੇ ਵਰਜਿਆ ਸੀ, ਉਹ ਹਰੇਕ ਕੰਮ ਕਰਦੇ ਆ। ਪਰ ਯਾਦ ਰੱਖਿਆ ਜੇ, ਮੇਰੇ ਪਾਤਸ਼ਾਹ ਨੇ ਆਪਣਾ ਸਰਬੰਸ ਵਾਰਿਆ ਸਾਡੀ ਖਾਤਰ। ਜੇ ਅੱਜ ਅਸੀਂ ਸਿਰ ਉੱਚਾ ਕਰਕੇ ਤੁਰ ਰਹੇ ਆ ਤੇ ਉਹ ਗੁਰੂ ਪੁੱਤਰਾਂ ਦੀ ਖਾਤਰ ਤੁਰ ਰਹੇ ਆ। ਤੇ ਉਹ ਨਿੱਕੀਆਂ ਜਿੰਦਾਂ ਨੇ ਵੱਡੇ ਸਾਕਿਆਂ ਨੂੰ ਅੰਜਾਮ ਦਿੱਤਾ। ਤੇ ਮੇਰੇ ਪਾਤਸ਼ਾਹ ਨੇ ਆਪਣਾ ਸਰਬੰਸ ਵਾਰ ਕੇ ਇਹ ਕਿਹਾ ਸੀ, "ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।" ਅੱਜ ਸਾਡੇ ਬੱਚਿਆਂ ਦੇ ਵਿੱਚੋਂ ਕਲਗੀਧਰ ਪਾਤਸ਼ਾਹ ਨੂੰ ਆਪਣੇ ਸਾਹਿਬਜ਼ਾਦੇ ਦਿਖਣੇ ਚਾਹੀਦੇ ਨੇ ਔਰ ਗੁਰੂ ਪੁੱਤਰ ਹੋਣ ਦਾ ਆਪਾਂ ਸਬੂਤ ਦਈਏ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ। ਸੋ ਪੰਥ ਦੇ ਮਹਾਨ ਢਾਡੀ ਜਥਾ ਪਹੁੰਚਿਆ, ਸੋ ਉਹਨਾਂ ਨੇ ਵੀ ਹਾਜ਼ਰੀ ਲਵਾਉਣੀ ਹੈ। ਸੋ ਇਤਨੀ ਕੁ ਸੇਵਾ ਕਬੂਲ ਕਰਿਆ ਜੇ। ਵਿਚਾਰਾਂ ਕਰਦਿਆਂ ਤੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਔਰ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਅੰਤ ਖਿਮਾ ਦੀ ਆਸੀਸ ਬਖਸ਼ਦੇ ਗੁਰਫਤਿਹ ਦੀ ਸਾਂਝ ਪਾਓ। ਸਰਬੱਤ ਸੰਗਤ ਆਖੋ ਜੀ, ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।